ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਸ਼ਹਿਜ਼ਾਦਾ ਆਨੰਦ ਕਾਲਜ ਗ੍ਰੀਨ ਐਵਨਿਊ ਵਿਖੇ ਆਪਣੀ ਵੋਟ ਪਾਈ। ਉਹਨਾਂ ਕਿਹਾ ਕਿ ਅੱਜ ਉਹ ਦਿਨ ਆ ਗਿਆ ਹੈ ਜਿਸ ਦਾ ਸਾਨੂੰ ਸਾਰਿਆਂ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ ਅਤੇ ਸਭ ਨੂੰ ਆਪਣੀ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਇਹ ਲੋਕ ਤੈਅ ਕਰਨਗੇ ਕਿ ਵੋਟ ਕਿਸ ਨੂੰ ਪਾਉਣੀ ਹੈ ਅਤੇ ਕਿਸ ਦੀ ਸਰਕਾਰ ਦੇਸ਼ ਵਿੱਚ ਲਿਆਉਣੀ ਹੈ। ਉਹਨਾਂ ਇੱਕ ਵਾਰ ਫੇਰ ਦੇਸ਼ ਦੇ ਵੋਟਰਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਆਪਣੀ ਵੋਟ ਜ਼ਰੂਰ ਪਾਓ।
ਸਭ ਤੋਂ ਦੁਨੀਆ ਦੀ ਵੱਡੀ ਡੈਮੋਕ੍ਰੈਟਿਕ ਐਕਸਰਸਾਈਜ਼ ਹੋ ਰਹੀ ਹੈ ਤੇ ਲੋਕੀ ਆਪਣਾ ਰਾਈਟ ਐਕਸਰਸਾਈਜ਼ ਕਰਦੇ ਨੇ ਅੱਜ। ਤੇ ਤੁਹਾਨੂੰ ਰਿਜ਼ਲਟ ਦੇਖੋ, ਮੀਡੀਆ ਤੋਂ ਜ਼ਿਆਦਾ ਕੌਣ ਜਾਣਦਾ ਹੈ, ਲੇਕਿਨ ਅਲਟੀਮੇਟਲੀ ਇਹ ਲੋਕੀ ਡਿਸਾਈਡ ਕਰਦੇ ਨੇ। ਮੈਂ ਸਾਰੇ ਭਾਰਤ ਦੇ ਵੋਟਰਸ ਨੂੰ ਅਪੀਲ ਕਰਦਾ ਹਾਂ ਕਿ ਅੱਜ ਸ਼ਾਮ ਤੱਕ ਆਪਾਂ ਮੈਕਸਿਮਮ ਨੰਬਰਸ ਨਾਲ ਵੋਟ ਕਰੀਏ ਔਰ ਖਾਸ ਤੌਰ ਤੇ ਅੰਮ੍ਰਿਤਸਰ ਨੂੰ, ਔਰ ਅੰਮ੍ਰਿਤਸਰ ਦੀ ਵੋਟ ਐਤਕਾਂ ਅੰਮ੍ਰਿਤਸਰ ਦੀ ਪ੍ਰਗਤੀ, ਡਿਵੈਲਪਮੈਂਟ ਲਈ ਹੋਵੇ। ਤੁਸੀਂ ਸਭ ਜਾਣਦੇ ਹੋ ਕਿ ਅੰਮ੍ਰਿਤਸਰ ਦੀ ਸਿਚੁਏਸ਼ਨ ਕੀ ਹੈ। ਮੈਂ ਉਹਦੇ ਤੇ ਵਰਣਨ ਹੁਣ ਅੱਜ ਨਹੀਂ ਕਰਨਾ ਚਾਹੁੰਦਾ ਕਿਉਂਕਿ ਕਾਫੀ ਵਾਰੀ ਕੀਤਾ ਆ, ਲੇਕਿਨ ਮੈਨੂੰ ਕੌਨਫੀਡੈਂਸ ਹੈ ਤੇ ਤੁਸੀਂ ਵੀ ਫੀਲ ਕਰ ਰਹੇ ਹੋਵੋਗੇ ਕਿ ਐਤਕਾਂ ਅੰਮ੍ਰਿਤਸਰ 'ਚ ਡਿਵੈਲਪਮੈਂਟ ਦੀ ਹਨੇਰੀ ਆ ਰਹੀ ਹੈ। ਅਗਲੇ ਕੁਝ ਦਿਨਾਂ 'ਚ ਜਿਸ ਦਿਨ ਜਦੋਂ ਰਿਜ਼ਲਟ ਆਏਗਾ, ਤੁਸੀਂ ਦੇਖ ਲਓਗੇ। ਬਾਕੀ ਮੇਰਾ ਕੈਂਪੇਨ ਬੜਾ ਸਿੱਧਾ ਤੇ ਸਟ੍ਰੇਟ ਫਾਰਵਰਡ ਸੀ ਔਰ ਅੰਮ੍ਰਿਤਸਰ ਦੀ ਪ੍ਰਗਤੀ ਤੇ ਡਿਵੈਲਪਮੈਂਟ ਲਈ ਸੀ।
ਸੰਧੂ ਸਾਹਿਬ, ਫੈਮਿਲੀ ਚ ਕੌਣ